ਚਾਰ ਦਿਨ ਬਾਅਦ ਵੀ ਪਾਕਿਸਤਾਨ ਦੀ ਹਿਰਾਸਤ ਵਿੱਚ ਬੀਐਸਐਫ ਜਵਾਨ ਪੀ ਕੇ ਸ਼ਾਹ, ਨਹੀਂ ਹੋਈ ਰਿਹਾਈ। ਪਤੀ ਲਈ ਤੜਫ ਰਹੀ ਹੈ ਪਤਨੀ, ਬੋਲੀ, ਮਦਦ ਮੰਗਣ ਲਈ ਫਿਰੋਜ਼ਪੁਰ ਜਾਵਾਂਗੀ, ਫਿਰੋਜ਼ਪੁਰ ਬਾਰਡਰ ਤੋਂ ਫੜ ਕੇ ਲੈ ਗਏ ਸਨ ਪਾਕਿਸਤਾਨੀ ਰੇਂਜਰ। ਪੰਜਾਬ ਦੇ ਫਿਰੋਜ਼ਪੁਰ ਵਿੱਚ ਗਲਤੀ ਨਾਲ ਭਾਰਤ ਪਾਕਿਸਤਾਨ ਸਰਹੱਦ ਪਾਰ ਕਰਕੇ ਪਾਕਿਸਤਾਨ ਵਿੱਚ ਦਾਖਲ ਹੋ ਗਿਆ ਸੀਮਾ ਸੁਰੱਖਿਆ ਬਲ ਬੀਐਸਐਫ ਜਵਾਨ ਅਜੇ ਤੱਕ ਵਾਪਸ ਨਹੀਂ ਆਇਆ ਹੈ। ਇਹ ਸਿਪਾਹੀ ਚਾਰ ਦਿਨਾਂ ਤੋਂ ਪਾਕਿਸਤਾਨ ਦੀ ਹਿਰਾਸਤ ਵਿੱਚ ਹੈ। ਚੁਰਾਸੀ ਘੰਟਿਆਂ ਤੋਂ ਵੱਧ ਸਮੇਂ ਬਾਅਦ ਵੀ ਪਾਕਿਸਤਾਨੀ ਰੇਂਜਰਾਂ ਨੇ ਬੀਐਸਐਫ ਜਵਾਨ ਪੀਕੇ ਸ਼ਾਹ ਨੂੰ ਰਿਹਾ ਨਹੀਂ ਕੀਤਾ ਹੈ। ਸ਼ਨੀਵਾਰ ਨੂੰ ਵੀ ਬੀਐਸਐਫ ਅਧਿਕਾਰੀ ਫਲੈਗ ਮੀਟਿੰਗ ਲਈ ਪਾਕਿਸਤਾਨੀ ਰੇਂਜਰਾਂ ਦੀ ਉਡੀਕ ਕਰਦੇ ਰਹੇ, ਪਰ ਉਹ ਨਹੀਂ ਆਏ। ਬੀਐਸਐਫ ਜਵਾਨ ਕਾਂਸਟੇਬਲ ਪੀਕੇ ਸ਼ਾਹ ਬੁੱਧਵਾਰ ਸ਼ਾਮ ਤੋਂ ਪਾਕਿਸਤਾਨ ਰੇਂਜਰਾਂ ਦੀ ਹਿਰਾਸਤ ਵਿੱਚ ਹੈ। ਪੀਕੇ ਸ਼ਾਹ ਕੋਲਕਾਤਾ ਦਾ ਰਹਿਣ ਵਾਲਾ ਹੈ। ਸੂਤਰਾਂ ਮੁਤਾਬਕ ਜਵਾਨ ਦੀ ਪਤਨੀ ਰਜਨੀ ਸ਼ਾਹ ਆਪਣੇ ਪਤੀ ਦੀ ਰਿਹਾਈ ਲਈ ਕੋਲਕਾਤਾ ਤੋਂ ਪੰਜਾਬ ਆ ਰਹੀ ਹੈ। ਉਸ ਦਾ ਕਹਿਣਾ ਹੈ ਕਿ ਉਹ ਆਪਣੇ ਪਤੀ ਨੂੰ ਵਾਪਸ ਲਿਆਉਣ ਲਈ ਫਿਰੋਜ਼ਪੁਰ ਜਾਵਾਂਗੀ, ਹਾਲੇ ਮੇਰੀ ਟਿਕਟ ਕਨਫਰਮ ਨਹੀਂ ਹੋਈ, ਅਧਿਕਾਰੀਆਂ ਨਾਲ ਗੱਲਬਾਤ ਕਰਕੇ ਆਪਣੇ ਪਤੀ ਨੂੰ ਵਾਪਸ ਲਿਆਉਣ ਦੀ ਮਦਦ ਕਰਨ ਲਈ ਕਹੇਗੀ, ਅਗਰ ਇੱਥੇ ਕੋਈ ਜਵਾਬ ਨਹੀਂ ਮਿਲਿਆ ਤਾਂ ਦਿੱਲੀ ਪਹੁੰਚ ਕੇ ਅਧਿਕਾਰੀਆਂ ਨੂੰ ਮਿਲੇਗੀ। ਉਕਤ ਸਿਪਾਹੀ ਨੂੰ ਪਾਕਿਸਤਾਨੀ ਰੇਂਜਰਾਂ ਨੇ ਉਦੋਂ ਗ੍ਰਿਫਤਾਰ ਕੀਤਾ ਸੀ ਜਦੋਂ ਅੱਤਵਾਦੀਆਂ ਨੇ ਪਹਿਲਗਾਮ ਵਿੱਚ ਛੱਬੀ ਸੈਲਾਨੀਆਂ ਦੀ ਹੱਤਿਆ ਕਰ ਦਿੱਤੀ ਸੀ। ਇਸ ਵੇਲੇ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਦੀ ਸਥਿਤੀ ਹੈ। ਜਵਾਨ ਨੂੰ ਰਿਹਾ ਕਰਨ ਲਈ ਬੀਐਸਐਫ ਅਤੇ ਪਾਕਿਸਤਾਨੀ ਰੇਂਜਰਾਂ ਦੇ ਅਧਿਕਾਰੀਆਂ ਵਿਚਕਾਰ ਪਹਿਲਾਂ ਬੁੱਧਵਾਰ ਰਾਤ ਅਤੇ ਫਿਰ ਵੀਰਵਾਰ ਦੁਪਹਿਰ ਲਗਭਗ ਸਾਢੇ ਤਿੰਨ ਵਜੇ ਫਲੈਗ ਮੀਟਿੰਗ ਹੋਈ। ਪਰ ਦੋਵੇਂ ਮੁਲਾਕਾਤਾਂ ਤੋਂ ਬਾਅਦ ਵੀ ਪਾਕਿਸਤਾਨ ਨੇ ਬੀਐਸਐਫ ਜਵਾਨ ਪੀਕੇ ਸਿੰਘ ਨੂੰ ਵਾਪਸ ਨਹੀਂ ਭੇਜਿਆ। ਪਾਕਿਸਤਾਨੀ ਰੇਂਜਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਹਾਈ ਕਮਾਂਡ ਤੋਂ ਨਿਰਦੇਸ਼ ਨਹੀਂ ਮਿਲਦੇ, ਉਦੋਂ ਤੱਕ ਉਹ ਜਵਾਨ ਨੂੰ ਰਿਹਾ ਨਹੀਂ ਕਰ ਸਕਦੇ।